ਸਵਾਗਤ ਹੈ ਤੁਹਾਡਾ ਪੰਜਾਬ ਸਟੋਰੀ ਚੈਨਲ ਵਿੱਚ। ਆਪਣੇ ਲੋਕ ਤਾਂ ਪਸ਼ੂਆਂ ਦੇ ਸਿਰ ਤੇ, ਭਾਵ ਗਾਂ ਦੀਆਂ ਵੱਛੀਆਂ ਦੇ ਸਿਰ ਤੇ ਵੀ ਸਿੰਗ ਉੱਗੇ ਪਸੰਦ ਨਹੀਂ ਕਰਦੇ, ਉਹਨਾਂ ਨੂੰ ਵੀ ਦਗਾ ਦਿੰਦੇ ਨੇ, ਆਮ ਆਪਾਂ ਭਾਸ਼ਾ ਵਿੱਚ ਕਹਿੰਦੇ ਆ। ਜੇ ਕਿਸੇ ਬੰਦਿਆਂ ਦੇ ਸਿਰ ਤੇ ਸਿੰਗ ਉੱਗੇ ਹੋਣਗੇ ਤਾਂ ਕਿਵੇਂ ਦੇ ਲੱਗਣਗੇ? ਅੱਜ ਆਪਾਂ ਅਜਿਹੇ ਵਿਅਕਤੀਆਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਨ੍ਹਾਂ ਦੇ ਸਿਰ 'ਚ ਐਡੇ ਐਡੇ ਸਿੰਗ ਉੱਗੇ ਹੋਏ ਨੇ। ਕਈਆਂ ਦੇ ਸੈਂਟੀਮੀਟਰ ਤੇ ਕਈਆਂ ਦੇ ਇੰਚੀ ਦੇ ਹਿਸਾਬ ਦੇ ਨਾਲ ਸਿਰ 'ਚ ਸਿੰਗ ਨਿਕਲੇ ਹੋਏ ਨੇ। ਪਹਿਲਾਂ ਮੈਂ ਗੱਲ ਕਰਦਾ ਹਾਂ ਜਿਸ ਔਰਤ ਦੀ ਉਮਰ 101 ਸਾਲ ਹੈ, ਉਸ ਦੇ ਸਿਰ ਵਿੱਚ ਇੱਕ ਨਹੀਂ ਦੋ ਸਿੰਗ ਨੇ। ਇੱਕ ਦੀ ਜਿਹੜੀ ਲੰਬਾਈ ਆ 5 ਤੋਂ 6 ਸੈਂਟੀਮੀਟਰ ਹੈ ਤੇ ਇੱਕ ਹਜੇ ਉੱਗ ਰਿਹਾ, ਜਿਸ ਦਾ ਨਾਮ ਹੈ ਜਾਂਗ ਰਫਾਨ, ਜੋ ਚਾਈਨਾ ਤੋਂ ਹੈ, ਜਿਸ ਦੀ ਫੋਟੋ ਅਸੀਂ ਤੁਹਾਡੇ ਨਾਲ ਸਾਂਝੀ ਵੀ ਕਰ ਰਹੇ ਹਾਂ। ਇਹ ਜੋ ਸਿੰਗ ਆ, ਇਹ ਕਿਉਂ ਉੱਗਿਆ, ਇਹ ਕਿਸੇ ਨੂੰ ਵੀ ਡਾਕਟਰ ਨੂੰ ਅੱਜ ਤੱਕ ਸਮਝ ਨਹੀਂ ਲੱਗਾ। ਹਾਂ, ਇਹ ਖੋਜ ਜ਼ਰੂਰ ਹੋਈ ਆ ਕਿ ਜੋ ਇਹਦਾ ਮਟੀਰੀਅਲ ਆ, ਜੋ ਇਹਦੀ ਪਰਤ ਆ, ਇਹ ਨੋਹਾਂ ਦੀ ਹੈ। ਜਿੱਦਾਂ ਨਹੁੰ ਆ ਜਿਹੜੇ ਮੈਟਲ ਦੇ ਜਿਹੜੀ ਪਰਤ ਦੇ ਨਹੁੰ ਹੁੰਦੇ ਆ, ਉੱਦਾਂ ਦੀ ਇਹਦੀ ਜਿਹੜੀ ਧਾਤ ਆ ਜਿਹੜੀ ਪਾਈ ਜਾਂਦੀ, ਉਹ ਸਿੰਗ ਦੇ ਵਿੱਚ ਪਾਈ ਜਾਂਦੀ ਹੈ। ਹਾਂ, ਥੋੜ੍ਹੀ ਕੁ ਖੋਜ ਸਾਇੰਸ ਨੇ ਕੀਤੀ ਜ਼ਰੂਰ ਹੈ, ਪਰ ਇਹ ਪੱਕਾ ਦਾਅਵਾ ਨਹੀਂ ਕਰਦੇ। ਕਿਹਾ ਜਾਂਦਾ ਕਿ ਜਿੱਥੇ ਜ਼ਿਆਦਾ ਧੁੱਪ ਪੈਂਦੀ ਹੈ, ਜਿਹੜੇ ਲੋਕ ਜ਼ਿਆਦਾ ਧੁੱਪ ਦੇ ਵਿੱਚ ਪੈਂਦੇ ਹਨ, ਉਹ ਅਜਿਹੀਆਂ ਕਿਰਨਾਂ ਪੈਂਦੀਆਂ ਹਨ ਜੋ ਇਸ ਸਿੰਗ ਦੇ ਉੱਗਣ ਦਾ ਕਾਰਨ ਬਣਦੀਆਂ ਹਨ, ਜਾਂ ਇਹ ਉਸ ਜਗ੍ਹਾ ਤੇ ਉੱਗਦੇ ਹਨ ਜਿੱਥੇ ਕੋਈ ਅਜਿਹਾ ਦਾਗ ਪਿਆ ਹੁੰਦਾ ਹੈ ਜਾਂ ਕੋਈ ਜ਼ਖਮ ਹੁੰਦਾ ਹੈ। ਇਹ ਇੱਕ ਦੋ ਕਾਰਨ ਪੱਕੇ ਨਹੀਂ ਪਰ ਕਹਿ ਸਕਦੇ, ਇੱਕ ਦੋ ਕਾਰਨ ਮੰਨੇ ਜ਼ਰੂਰ ਜਾਂਦੇ ਹਨ। ਡਾਕਟਰਾਂ ਦੇ ਅਕੋਰਡਿੰਗ ਇਹਦਾ ਟਰੀਟਮੈਂਟ ਕੀ ਹੈ? ਜਾਂ ਤਾਂ ਇਸ ਨੂੰ ਕੱਟ ਸਕਦੇ ਹਾਂ ਬਲੇਡ ਦੇ ਨਾਲ, ਜਾਂ ਤਾਂ ਇਹਨੂੰ ਕੱਟ ਸਕਦੇ ਹਾਂ, ਸਰਜਰੀ ਕਰਕੇ ਕੱਟ ਸਕਦੇ ਹਾਂ। ਪੂਰਨ ਤੌਰ ਤੇ ਜੇਕਰ ਇਸ ਨੂੰ ਕੱਢਣਾ ਪਵੇ ਤਾਂ ਇਹਨੂੰ ਕੀਮੋਥੈਰੇਪੀ ਜਾਂ ਇਹਨੂੰ ਕੋਈ ਸਰਜਰੀ, ਡੂੰਘੀ ਸਰਜਰੀ ਕਰਕੇ ਇਸ ਨੂੰ ਕੱਢਣਾ ਪੈਂਦਾ, ਪਰ ਅੱਜ ਤੱਕ ਇਹ ਹੋਇਆ ਨਹੀਂ, ਇਹ ਕੋਈ ਇੱਦਾਂ ਦੀ ਆਪਰੇਸ਼ਨ ਸਫਲ ਨਹੀਂ ਹੋਇਆ ਗਾ। ਇਹ ਤਿੰਨ ਚਾਰ ਕੇਸ ਚਾਈਨਾ ਦੇ ਸਾਹਮਣੇ ਆਏ ਆ। ਚਾਈਨਾ ਹੀ ਨਹੀਂ, ਹੋਰ ਦੇਸ਼ਾਂ ਦੇ ਵਿਅਕਤੀਆਂ ਦੇ ਵੀ ਇਹ ਸਿੰਗ ਉੱਗੇ ਹਨ ਕਈਆਂ ਦੇ। ਇੱਕ ਮੱਧ ਪ੍ਰਦੇਸ਼ ਦਾ, ਇੰਡੀਆ ਦਾ ਵੀ ਅਜਿਹਾ ਵਿਅਕਤੀ ਹੈ ਜਿਸ ਦਾ ਨਾਮ ਸ਼ਾਮ ਲਾਲ ਯਾਦਵ ਹੈ, ਜਿਸ ਦੇ ਸਿੰਗ ਉੱਗਿਆ ਹੈ, ਜੋ ਅਸੀਂ ਫੋਟੋ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਸ ਦੀ ਉਮਰ 74 ਸਾਲ ਹੈ ਤੇ ਇਸ ਦੇ 10 ਸੈਂਟੀਮੀਟਰ ਦਾ ਸਿੰਗ ਹੈ। ਇੱਕ ਕੇਸ ਪੈਰਿਸ ਦੇ ਵਿੱਚ ਵੀ ਦੇਖਿਆ ਗਿਆ ਹੈ, ਮੈਡਮ ਡਾਇਮੰਡ 'ਚ, ਜਿਸ ਦੇ ਸਿਰ ਵਿੱਚ 24 ਸੈਂਟੀਮੀਟਰ ਦਾ ਸਿੰਗ ਉੱਗਿਆ ਹੋਇਆ ਹੈ। ਕਿੰਨੀ ਹੈਰਾਨੀਜਨਕ ਗੱਲ ਹੈ ਕਿ ਬੰਦਿਆਂ ਦੇ ਸਿੰਗ ਉੱਗੇ ਹੋਏ ਨੇ। ਕੀ ਇਹ ਬਿਮਾਰੀ ਹੈ ਜਾਂ ਕੋਈ ਕੁਦਰਤੀ ਦੇਣ ਹੈ? ਇਹ ਚੰਗੀ ਹੈ ਜਾਂ ਮਾੜੀ ਹੈ, ਇਹ ਡਾਕਟਰ ਵੀ ਸਾਬਤ ਨਹੀਂ ਕਰ ਪਏ। ਜੇਕਰ ਤੁਹਾਨੂੰ ਜਾਣਕਾਰੀ ਇਹ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।